ਨਮਸਕਾਰ, ਜੈ ਹਿੰਦ ਦੋਸਤੋ, ਮੈਂ ਪਵਨ ਮੁਖੀਜਾ, MUKHIJA REAL NEWS ਤੁਹਾਡਾ ਸਭ ਦਾ ਸਵਾਗਤ ਹੈ। ਕਹਿੰਦੇ ਕੁਦਰਤ ਦੇ ਵਿੱਚ ਬਹੁਤ ਵੱਡੀ ਤਾਕਤ ਹੁੰਦੀ ਹੈ। ਕੁਦਰਤ ਜਦੋਂ ਕਰਨ ਤੇ ਆਉਂਦੀ ਹੈ, ਇਸ ਤਰ੍ਹਾਂ ਦਾ ਕੁਝ ਕਰਕੇ ਦਿਖਾ ਦਿੰਦੀ ਹੈ ਕਿ ਇਨਸਾਨ ਪੰਗੂ ਬਣ ਕੇ ਰਹਿ ਜਾਂਦਾ ਹੈ, ਇਨਸਾਨ ਬੇਬਸ ਬਣ ਕੇ ਰਹਿ ਜਾਂਦਾ ਹੈ। ਇਨਸਾਨ ਦੀ ਬੇਬਸੀ ਕਈ ਤਰ੍ਹਾਂ ਦੇ ਸਵਾਲ ਖੜ੍ਹੇ ਕਰਦੀ ਹੈ ਕਿ ਕੁਦਰਤ ਹੀ ਕੁਦਰਤ ਹੁੰਦੀ ਹੈ। ਦੋਸਤੋ, ਕੱਲ੍ਹ ਸ਼ਾਮ ਨੂੰ ਅੰਧੇਰੀ ਚਲੀ, ਅੰਧੇਰੀ ਚਲੀ, ਬਰਸਾਤ ਵੀ ਹੋਈ, ਗਰਮੀ ਤੋਂ ਰਾਹਤ ਵੀ ਮਿਲੀ, ਪਰ ਇਹ ਅੰਧੇਰੀ ਪਿੱਛੇ ਛੱਡ ਗਈ ਉਹ ਨਿਸ਼ਾਨ, ਉਹ ਕਹਾਣੀ, ਜਿਸ ਤਰ੍ਹਾਂ ਕਿਹਾ ਜਾ ਸਕਦਾ ਹੈ ਕਿ ਇਸ ਅੰਧੇਰੀ ਦੇ ਕਰਕੇ ਕਈ ਦਰਖਤ ਜਿਹੜੇ ਵੱਡੇ ਵੱਡੇ ਸੀ, ਉਹ ਵੀ ਗਿਰ ਗਏ। ਦਰਖਤ ਗਿਰਨ ਤੋਂ ਇਲਾਵਾ ਬਿਜਲੀ ਬੋਰਡ ਦੇ ਟਾਵਰ ਤੱਕ ਗਿਰ ਗਏ, ਬਿਜਲੀ ਬੋਰਡ ਦੀਆਂ ਵੱਡੀਆਂ ਵੱਡੀਆਂ ਤਾਰਾਂ ਦੇ ਨਾਲ ਟਰਾਂਸਫਾਰਮਰ ਤੱਕ ਵੀ ਗਿਰ ਗਏ। ਇਤਨਾ ਇਹ ਕਹਿ ਸਕਦੇ ਹਾਂ ਕਿ ਬਿਜਲੀ ਬੋਰਡ ਵੀ ਬੇਬਸ ਨਜ਼ਰ ਆਇਆ ਹੈ। ਪਰ ਇਹਦੇ ਨਾਲ ਸਭ ਤੋਂ ਵੱਡਾ ਨੁਕਸਾਨ ਹੋਇਆ ਕਿ ਬਿਜਲੀ ਗੁੱਲ ਹੋ ਗਈ, ਬਿਜਲੀ ਗੁੱਲ ਹੋ ਗਈ। ਬਿਜਲੀ ਵੀ ਛੋਟੀ ਮੋਟੀ ਗੁੱਲ ਨਹੀਂ ਹੋਈ, ਜਾਂ ਕਹਿ ਸਕਦੇ ਹਾਂ ਕਿ ਛੋਟਾ ਮੋਟਾ ਫਾਲਟ ਨਹੀਂ ਸੀ। ਇਸ ਬਿਜਲੀ ਗੁੱਲ ਨੇ, ਇਸ ਫਾਲਟ ਨੇ ਬਿਜਲੀ ਬੋਰਡ ਦੇ ਅਧਿਕਾਰੀਆਂ ਦੇ ਵੀ ਇੱਕ ਤਰ੍ਹਾਂ ਕਹਿ ਸਕਦੇ ਹਾਂ ਹੋਸ਼ ਉਡਾ ਦਿੱਤੇ। ਦੋਸਤੋ, ਪੂਰਾ ਸ਼ਹਿਰ, ਪੂਰਾ ਇਲਾਕਾ ਬੰਦ ਹੋ ਗਿਆ, ਬੰਦ ਹੋ ਗਿਆ। ਲੱਗਦਾ ਸੀ ਕਿ ਥੋੜ੍ਹੀ ਦੇਰ ਬਾਅਦ ਬਿਜਲੀ ਫਿਰ ਤੋਂ ਆ ਜਾਵੇਗੀ। ਸਭ ਤੋਂ ਵੱਡੀ ਗੱਲ ਹੈ ਕਿ ਲੋਕਾਂ ਦੇ ਇਨਵਰਟਰ ਤੱਕ ਫੇਲ ਹੋ ਗਏ, ਇਨਵਰਟਰ ਤੱਕ ਨੇ ਵੀ ਜਵਾਬ ਦੇ ਦਿੱਤਾ। ਇਤਨਾ ਇਹ ਦੇਖਣੇ ਚ ਆਇਆ ਕਿ ਪਹਿਲੇ ਦੀ ਤਰ੍ਹਾਂ ਕਈ ਲੋਕਾਂ ਨੇ ਜਿਹੜੀ ਆਪਣੇ ਘਰ ਦੇ ਬਾਹਰ ਮਹੱਲਿਆਂ ਦੇ ਵਿੱਚ ਮੰਜੇ ਡਾਹ ਕੇ ਰਾਤੀ ਨੀਂਦ ਕੀਤੀ ਜਾਂ ਸੁੱਤੇ। ਦੋਸਤੋ, ਟਰਾਂਸਫਾਰਮ ਖਰਾਬ ਹੋਏ ਨੂੰ ਜਾਂ ਟਾਵਰ ਗਿਰੇ ਨੂੰ ਜਾਂ ਬਿਜਲੀ ਤਾਰਾਂ ਖਰਾਬ ਹੋਏ ਨੂੰ ਕਈ ਘੰਟੇ ਬੀਤੇ। 20 ਘੰਟੇ ਬੀਤਣ ਦੇ ਬਾਵਜੂਦ ਵੀ ਕਹਿ ਸਕਦੇ ਹਾਂ ਕਿ ਪੂਰਾ ਇਲਾਕਾ ਬਿਜਲੀ ਦੀ ਸਪਲਾਈ ਚਾਲੂ ਨਹੀਂ ਹੋਈ ਸੀ। ਇਹ ਬਹੁਤ ਕੁਝ ਹੱਦ ਤੱਕ ਇਹ ਕਿਹਾ ਜਾ ਸਕਦਾ ਕਿ ਬਿਜਲੀ ਬੋਰਡ ਦੇ ਅਧਿਕਾਰੀ ਨੇ ਸਾਰੀ ਰਾਤ ਇੱਕ ਕਰਕੇ, ਮਿਹਨਤ ਕਰਕੇ ਕਾਫੀ ਇਲਾਕਾ ਵੀ ਚਲਾਇਆ, ਪਰ ਫਿਰ ਵੀ ਇਹ ਜਿਹਾ ਇਲਾਕਾ ਵੀ ਸੀਗਾ ਜਿਹੜਾ 20 ਘੰਟੇ ਬਾਅਦ ਵੀ ਬਿਜਲੀ ਦੀ ਸਪਲਾਈ ਤੋਂ ਮਹਿਰੂਮ ਸੀਗਾ, ਉੱਥੇ ਬਿਜਲੀ ਦੀ ਸਪਲਾਈ ਸ਼ੁਰੂ ਨਹੀਂ ਹੋ ਸਕੀ ਸੀ।
ਇਸ ਗੱਲ ਨੂੰ ਲੈ ਕੇ ਰਾਜਪੁਰਾ ਦੇ ਐਕਸੀਅਨ ਦੇ ਨਾਲ ਇੱਕ ਗੱਲ ਕੀਤੀ ਗਈ। ਉਹਨਾਂ ਕੋਲੇ ਪੁੱਛਿਆ ਗਿਆ ਕਿ ਇਸ ਅੰਧੇਰੀ ਦੇ ਕਰਕੇ ਬਿਜਲੀ ਬੋਰਡ ਦਾ ਕਿੰਨਾ ਨੁਕਸਾਨ ਹੋਇਆ ਹੈ। ਆਓ ਸੁਣਾਉਂਦੇ ਹਾਂ ਉਹਨਾਂ ਨੇ ਇਸ ਅੰਧੇਰੀ ਤੋਂ ਬਾਅਦ ਜੋ ਬਿਜਲੀ ਗੁੱਲ ਹੋਈ ਜਾਂ ਨੁਕਸਾਨ ਹੋਇਆ, ਉਸ ਨੂੰ ਲੈ ਕੇ ਐਕਸੀਅਨ ਦਾ ਕੀ ਕਹਿਣਾ ਹੈ। ਨਾਮ?
ਮੈਂ engineer Dharamvir Kamal, additional SE DS division Rajpura.
ਕੱਲ੍ਹ ਦੀ ਆਂਧੀ ਚੱਲੀ ਸੀ, ਉਸ ਤੋਂ ਬਾਅਦ ਜੋ ਨੁਕਸਾਨ ਹੋਇਆ, ਉਹ ਦੱਸ ਦਿਓ ਕੀ ਕੀ ਨੁਕਸਾਨ ਹੋਇਆ।
ਆਪਣੇ ਜੀ ਸਰ, ਆਪਣੇ ਕੋਲ ਚਾਰ ਸਬ ਡਿਵੀਜ਼ਨਾਂ ਨੇ ਆਪਣੀਆਂ, ਸਰਾਏ ਬੰਜਾਰਾ, ਗੱਜੂ ਖੇੜਾ, ਸਿਟੀ ਰਾਜਪੁਰਾ ਤੇ ਸਬਅਰਬਨ। ਜਿੰਨੇ ਆਪਣੇ ਪੇਂਡੂ ਏਰੀਏ ਸੀਗੇ, ਖਾਸ ਤੌਰ ਤੇ ਸਰਾਏ ਬੰਜਾਰਾ, ਗੱਜੂ ਖੇੜਾ, ਉੱਥੇ ਤਾਂ ਕਾਫੀ ਜ਼ਿਆਦਾ ਟਾਵਰ, ਸੌਰੀ, ਪੋਲਸ ਡਿੱਗੇ ਹੋਏ ਨੇ। ਤੇ ਕੰਸਰਨ ਜਿਹੜੇ ਐਸਡੀਓਜ਼ ਨੇ ਆਪਣੇ ਲਾਈਨਾਂ ਦੀ ਪੈਟਰੋਲਿੰਗ ਕਰਕੇ ਅਸੈਸਮੈਂਟ ਆ ਰਹੀ ਹੈ ਉਹਨਾਂ ਦੀ। ਕੁਝ ਟਰਾਂਸਫਾਰਮਰ ਦੀ ਰਿਪੋਰਟਿੰਗ ਮੇਰੇ ਕੋਲ ਆਈ, ਜਿਹਨਾਂ ਪਿੰਡਾਂ ਦੇ ਵਿੱਚ ਕੁਝ ਮੋਟਰਾਂ ਦੇ ਟਰਾਂਸਫਾਰਮਰ ਕੁਝ ਡਿੱਗੇ ਨੇ। ਤੇ ਬਾਕੀ ਕੋਈ ਵੱਡਾ ਜਿਹੜਾ ਮੇਜਰ ਨੁਕਸਾਨ ਤਾਂ ਇੱਕ ਹੀ ਹੋਇਆ ਆਪਣਾ ਇਹ ਹੁਣ 66 ਕੇਵੀ ਟਾਵਰ, ਜਿੱਥੇ ਆਪਾਂ ਇਸ ਲੋਕੇਸ਼ਨ ਤੇ ਖੜ੍ਹੇ ਹਾਂ। ਤੇ ਇੱਕ 66 ਕੇਵੀ ਟਾਵਰ ਸਾਨੂੰ ਸਵੇਰੇ, ਰਾਤੀ ਵੀ ਲਾਈਨ ਤਾਂ ਬੰਦ ਸੀਗੀ, ਪਰ ਕੋਈ ਫਾਲਟ ਲੱਭੇ ਨੂੰ ਸਵੇਰੇ ਨੂੰ ਪਤਾ ਲੱਗਿਆ ਟਾਵਰ ਡਿੱਗਿਆ। ਅਸੀਂ ਹੁਣ ਟਾਵਰ ਇਰੈਕਟ ਕਰਨ ਲਈ ਹੋਰ ਅਫਸਰ ਵੀ ਬੈਠੇ ਨੇ ਜਿਹੜੇ ਕੰਸਰਨਡ ਟਾਵਰ ਲਾਈਨ ਵਾਲੇ ਹੈਗੇ ਨੇ, ਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਸ਼ਾਮ ਤੱਕ ਇਹਨੂੰ ਚਾਲੂ ਕਰ ਦੇ ਸ਼ਹਿਰ ਦੀ। ਬਾਕੀ ਸ਼ਹਿਰ ਦੀ ਸਪਲਾਈ ਅਸੀਂ ਰਾਤੀ ਚਲਾ ਕੇ ਗਏ ਸੀ, ਚਲਾ ਕੇ ਸਵੇਰੇ ਫੋਕਲ ਪੁਆਇੰਟ ਵਾਲਾ 2 ਵਜੇ ਦੇ ਕਰੀਬ ਚੱਲ ਗਈ ਸੀਗੀ ਤੇ ਸਿਟੀ ਏਰੀਆ ਦੀ 4:30, 5 ਵਜੇ ਤੱਕ ਸਟਾਰਟ ਸ਼ੁਰੂ ਕਰਤੀ ਸੀ ਤੇ ਹੁਣ ਕਾਫੀ ਏਰੀਆ ਐਨਰਜਾਈਜ਼ ਕਰ ਚੁੱਕੇ ਹਾਂ।
ਹਾਲੇ ਵੀ ਇੱਕ ਟਾਊਨ ਦਾ ਕਾਫੀ ਏਰੀਆ ਅਫੈਕਟਡ ਪਿਆ।
ਹਾਂਜੀ, ਜਿੱਥੇ ਬਿਲਕੁਲ, ਉਹੀ ਬ੍ਰਾਂਚਿਸ ਬੰਦ ਨੇ, ਮੇਜਰ ਫੀਡਰ ਸਾਰੇ ਚੱਲ ਚੁੱਕੇ ਨੇ। ਤੇ ਹੁਣ ਅਸੀਂ ਵਨ ਬਾਏ ਵਨ ਜਿਹੜੇ ਜਿਹੜੇ ਟਰਾਂਸਫਾਰਮਰ ਕੋਈ ਐਲਟੀ ਦੇ ਸਪਲਾਈ ਬੰਦ ਹੈਗੀ, ਉਹਨੂੰ ਅਸੀਂ ਰੀਸਟੋਰ ਕਰ ਰਹੇ ਹਾਂ। ਸਾਰੀ ਟੀਮਾਂ ਸਾਡੇ ਫੀਲਡ 'ਚ ਹੀ ਨੇ ਸਾਰੀਆਂ।
ਤੁਹਾਨੂੰ ਕੀ ਲੱਗਦਾ ਜੇ ਆਰਥਿਕ ਨੁਕਸਾਨ ਕਿੰਨਾ ਹੋਇਆ ਹੋਣਾ? ਲੱਖਾਂ ਦਾ ਹੋ ਸਕਦਾ, ਕਰੋੜਾਂ ਤੱਕ ਵੀ ਪਹੁੰਚ ਸਕਦਾ ਹੈ?
ਮੇਰੇ ਹਿਸਾਬ ਨਾਲ ਜਿੰਨੇ ਕੁ ਮੇਰੇ ਕੋਲ ਹਜੇ ਰਿਪੋਰਟਿੰਗ ਆ ਤਾਂ ਲੱਖਾਂ 'ਚ ਹੀ ਰਹੂਗਾ, ਇੰਨਾ ਜ਼ਿਆਦਾ ਨਹੀਂ ਹੋਊਗਾ ਬਹੁਤ ਜ਼ਿਆਦਾ। ਜੇ ਆਪਾਂ ਗੱਲ ਕਰਾਂਗੇ ਤਾਂ ਪੋਲਸ ਨਹੀਂ, ਕਿਉਂਕਿ ਮੇਜਰ ਪੋਲ ਨੇ, ਉਹ ਜ਼ਿਆਦਾ ਕੋਈ ਬਹੁਤੀ ਕੋਸਟਲੀ ਆਈਟਮ ਨਹੀਂ ਹੁੰਦੀ। ਬਾਕੀ ਜਿਹੜਾ ਟਾਈਮ ਸਾਡੇ ਲਈ ਤਾਂ ਜ਼ਿਆਦਾ ਜਿਹੜੀ ਮੇਜਰ ਚੀਜ਼ ਹੈ ਉਹ ਟਾਈਮ ਹੈ। ਜਦੋਂ ਕਿ ਸਾਡੀ ਸਪਲਾਈ ਬੰਦ ਪਈ ਹੈ ਤਾਂ ਕੰਜ਼ਿਊਮਰ ਨੂੰ ਸਪਲਾਈ ਦੇਣਾ ਸਾਡਾ ਪ੍ਰਾਈਮ ਡਿਊਟੀ ਹੈਗੀ ਹੈ। ਅਸੀਂ ਤਾਂ ਉਸ ਪਾਸੇ ਸਾਰੇ ਐਫਰਟ ਕਰ ਰਹੇ ਹਾਂ। ਹੁਣ ਸਾਡਾ ਕਿਸੇ ਦਾ ਧਿਆਨ ਇਸ ਚੀਜ਼ ਵੱਲ ਨਹੀਂ, ਸਾਡੀ ਮੇਜਰਿਟੀ, ਸਾਡੀ ਪ੍ਰਾਇਓਰਟੀ ਇਸ ਟਾਈਮ ਇਹ ਹੈ ਕਿ ਅਸੀਂ ਸਪਲਾਈ ਚਲਾ ਦਈਏ ਬਸ।
ਲਗਭਗ ਹੁਣ 20 ਘੰਟੇ ਦਾ ਸਮਾਂ ਬੀਤ ਚੁੱਕਿਆ, ਹੁਣ ਤੱਕ ਕਿਹੜਾ ਕਿਹੜਾ ਏਰੀਆ ਅਫੈਕਟਡ ਜਿਸ ਤੇ ਲਾਈਟ ਚਾਲੂ ਨਹੀਂ ਹੋਈ?
ਆਪਣਾ ਇਸ ਟਾਈਮ ਜਿਹੜਾ ਬਾਕੀ ਸ਼ਹਿਰ ਸੂਰੇ ਵਾਲੇ ਚੱਲ ਚੁੱਕੇ ਨੇ, ਇੱਕ ਤਾਂ ਨੌਸ਼ਹਿਰਾ ਗ੍ਰਿਡ ਹੈ, ਜਿੱਥੇ ਲਾਈਨ ਜਿਸ ਗ੍ਰਿਡ ਤੇ ਸਪਲਾਈ ਇਸ ਟਾਵਰ ਤੋਂ ਜਾਂਦੀ ਹੈਗੀ ਹੈ, ਉਹ ਹੋ ਗਿਆ। ਉਸ ਤੋਂ ਇਲਾਵਾ ਸਰਾਏ ਬੰਜਾਰਾ, ਗੱਜੂ ਖੇੜਾ, ਜਿਹੜੇ ਪੇਂਡੂ ਸਾਡਾ ਏਰੀਆ ਜਿਹੜਾ ਮੈਂ ਪਹਿਲਾਂ ਦੱਸ ਚੁੱਕਿਆ ਤੁਹਾਨੂੰ, ਉੱਥੇ ਹਜੇ ਸਪਲਾਈ ਰਿਸਟੋਰ ਨਹੀਂ ਹੋਈ ਹੈਗੀ।
ਕੀ ਲੱਗਦਾ ਸ਼ਾਮ ਤੱਕ ਕੋਈ?
ਹਾਂਜੀ ਹਾਂ, ਬਿਲਕੁਲ ਬਿਲਕੁਲ, ਅਸੀਂ ਸਾਰੇ ਪੂਰਾ ਰਾਜਪੁਰਾ ਡਿਵੀਜ਼ਨ ਦੀ ਟੀਮ ਤੇ ਸਾਰੇ ਅਸੀਂ ਡਟੇ ਹੋਏ ਹਾਂ, ਸਾਰੇ ਫੀਲਡ 'ਚ ਨੇ, ਰਾਤੀ ਦੇ ਸੁੱਤੇ ਨਹੀਂ, ਸਾਰੇ ਇਸੇ ਕੰਮ 'ਤੇ ਲੱਗੇ ਹੋਏ ਹਾਂ।
ਇਸ ਕੰਮ ਦੇ ਲਈ, ਬਿਜਲੀ ਚਾਲੂ ਕਰਨ ਲਈ ਬਾਹਰ ਦੇ ਵੀ ਕਿਸੇ ਜਿਹੜੇ ਹੈਗੇ ਨੇ ਆਪਣੇ ਅਧਿਕਾਰੀਆਂ ਦੀ, ਕਰਮਚਾਰੀ ਮਦਦ ਲਈ ਜਾ
ਮੇਰੇ ਨਾਲ ਅਧਿਕਾਰੀ ਸਾਹਿਬਾਨ ਬੈਠੇ ਨੇ, ਐਡੀਸ਼ਨਲ ਐਸਈ ਟੀਐਲ ਦੇ ਤੇ ਐਡੀਸ਼ਨਲ ਐਸਈ O&M ਬੈਠੇ ਨੇ ਨਾਲ ਹੀ ਇੱਥੇ, ਜਿਹਨਾਂ ਦੀ ਟੀਮਾਂ ਇੱਥੇ ਕੰਮ ਕਰ ਰਹੀਆਂ ਨੇ ਸਾਰਾ ਇਹ।